ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜਿਵੇਂ ਕਿ ਮੇਰੇ ਕੋਲੇ ਆਲੂ ਬੈਂਗਣੀ ਦੀ ਸਬਜ਼ੀ ਬਣੀ ਹੋਈ ਤੇ ਅੱਜ ਮੈਂ ਬਣਾਈ ਹੈ ਆਲੂ ਬੈਂਗਣੀ ਦੀ ਸਬਜ਼ੀ। ਸਬਜ਼ੀ ਬੜੀ ਵਧੀਆ ਤੇ ਟੇਸਟੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਵਧੀਆ ਵਧੀਆ ਮਸਾਲੇਦਾਰ ਸਬਜ਼ੀ ਬਣੀ ਹੈ, ਪੂਰੀ ਫੁੱਲ ਫਰਾਈ ਕੀਤੀ ਹੋਈ ਹੈਗੀ। ਤੇ ਆਓ ਆਪਾਂ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ, ਨਾਲੇ ਦੱਸਦੇ ਹਾਂ ਤੁਹਾਨੂੰ ਆਪਾਂ ਇਹ ਸਬਜ਼ੀ ਕਿਸ ਤਰ੍ਹਾਂ ਬਣਾਈ ਹੈ। ਆਓ ਆਪਾਂ ਕਰੀਏ ਫਿਰ ਰੈਸਪੀ ਸਟਾਰਟ ਆਲੂ ਬੈਂਗਣੀ ਦੀ ਸਬਜ਼ੀ ਦੀ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ 250 ਗ੍ਰਾਮ ਲਈ ਹੈ ਬੈਂਗਣੀ। ਬੈਂਗਣੀ ਜਿਹੜੀ ਆਪਣੇ ਕੋਲੇ ਲੰਬੀ ਵਾਲੀ ਗ੍ਰੀਨ ਗ੍ਰੀਨ ਤੇ ਪਰਪਲ ਪਰਪਲ ਸ਼ੇਡ ਦੀ ਹੈਗੀ ਤੇ 4-5 ਆਪਾਂ ਲੈ ਲਏ ਨੇ ਆਲੂ। ਤੇ ਬੈਂਗਣੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਇਹਨੂੰ ਆਪਾਂ ਹੁਣ ਟੋਕਰੀ ਦੇ ਵਿੱਚ ਪਾਤਾ, ਇੰਨੇ ਨਾਲ ਇਹਦਾ ਪਾਣੀ ਜਿਹਾ ਜਿਹੜਾ ਸੁੱਕ ਜਾਣਾ ਹੈਗਾ। ਤੇ ਉਸ ਤੋਂ ਬਾਅਦ ਇਹਦੀ ਆਪਾਂ ਕਟਿੰਗ ਹੈ ਜਿਹੜੀ ਨਾਲ ਦੀ ਨਾਲ ਹੀ ਕਰਾਂਗੇ ਸਬਜ਼ੀ ਦੇ ਬਣਦੇ ਨਾਲ ਨਾਲ ਹੀ। ਤੇ ਮਸਾਲੇ ਵਾਸਤੇ ਮੈਂ ਇੱਥੇ ਪਿਆਜ਼ ਕੱਟ ਕੇ ਰੱਖ ਲਿਆ ਹੈਗਾ, ਲਸਣ, ਅਦਰਕ ਤੇ 2-3 ਹਰੀਆਂ ਮਿਰਚਾਂ। ਅਦਰਕ ਆਪਾਂ ਵੱਡੇ ਪੀਸ 'ਚ ਲਿਆ ਸੀ ਤੇ ਹਰੀਆਂ ਮਿਰਚਾਂ ਵੀ ਦੇਖ ਲਓ ਤੁਸੀਂ ਦਰਮਿਆਨੀਆਂ ਹੀ ਹੈ। ਤੇ ਦੋ ਆਪਾਂ ਇੱਥੇ ਲਈ ਸੀ ਪਿਆਜ਼ ਤੇ ਇੱਕ ਆਪਣੇ ਕੋਲ ਟਮਾਟਰ। 6-7 ਕਲੀਆਂ ਆਪਾਂ ਲਸਣ ਦੀਆਂ ਕੱਟ ਕੇ ਆਪਾਂ ਰੱਖ ਲਈਆਂ। ਤੇ ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਦੇ ਕਰੀਬ ਕਰੀਬ ਪਾ ਲਿਆ ਸਰ੍ਹੋਂ ਦਾ ਤੇਲ। ਤੇਲ ਨੂੰ ਕਰ ਲਿਆ ਗਰਮ ਤੇ ਆਪਾਂ 2 ਪਿੰਚ ਪਾਈ ਹੈਗੀ ਹਿੰਗ। ਹਿੰਗ ਨੂੰ ਆਪਾਂ ਗਰਮ ਤੇਲ ਦੇ ਵਿੱਚ ਪਾਤਾ ਹੈਗਾ ਤੇ ਇਹ ਵੀ ਕਲਕ ਗਈ ਹੈ। ਤੇ ਨਾਲ ਹੀ ਆਪਾਂ ਪਾਤਾ ਜੀਰਾ। ਜੀਰੇ ਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਕਲਕਾ ਲੈਣਾ, ਫਰਾਈ ਕਰ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਜਦੋਂ ਚੰਗੀ ਤਰ੍ਹਾਂ ਇਹ ਭੁੱਜ ਜੇ ਗਿਆ ਤੇ ਆਪਾਂ ਕਰਾਂਗੇ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਕੱਟ ਕੇ ਰੱਖੇ ਹੋਏ ਨੇ, ਪਿਆਜ਼, ਲਸਣ, ਅਦਰਕ, ਟਮਾਟਰ ਐਡ ਕਰਾਂਗੇ। ਜਦੋਂ ਹੀ ਆਪਣਾ ਜੀਰਾ ਭੁੱਜ ਜਾਂਦਾ, ਨਾਲੇ ਤਾਂ ਇਹਦਾ ਕਲਰ ਚੇਂਜ ਹੋ ਜਾਂਦਾ ਤੇ ਨਾਲੇ ਇਹਦੇ 'ਚ ਖੁਸ਼ਬੂ ਆਉਣ ਲੱਗ ਜਾਂਦੀ ਹੈ ਤੇਲ ਦੇ ਵਿੱਚੋਂ। ਤੇ ਹੁਣ ਆਪਾਂ ਪਾਤੀਆਂ 3 ਹਰੀਆਂ ਮਿਰਚਾਂ ਜਿਹੜੀਆਂ ਆਪਾਂ ਨਾਲ ਹੀ ਮਸਾਲੇ ਦੇ ਧੋ ਕੇ ਰੱਖ ਰੱਖੀਆਂ ਸੀ। ਤੇ ਉਸ ਤੋਂ ਬਾਅਦ ਆਪਾਂ ਪਾਤਾ ਪਿਆਜ਼, ਲਸਣ, ਅਦਰਕ, ਇਹ ਸਾਰਾ ਆਪਾਂ ਇਕੱਠਾ ਹੀ ਪਾਤਾ, ਅਲੱਗ-ਅਲੱਗ ਨਹੀਂ ਪਾਏਗੇ, ਇੱਕੋ ਵਾਰੀ ਦੇ ਵਿੱਚ ਹੀ ਆਪਾਂ ਸਾਰਾ ਇਹ ਗਰਮ ਗਰਮ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਜਦੋਂ ਆਪਣਾ ਇਹ ਮਸਾਲਾ ਫਰਾਈ ਹੋ ਜਾਂਦਾ, ਚੰਗੀ ਤਰ੍ਹਾਂ ਕੁੱਕ ਹੋ ਜਾਂਦਾ, ਤਾਂ ਇਹ ਆਇਲ ਹੈ ਜਿਹੜਾ ਸਾਰਾ ਛੱਡ ਦਿੰਦਾ। ਦੇਖੋ ਮਿਰਚਾਂ ਵੀ ਆਪਣੀਆਂ ਇਹ ਚੰਗੀ ਤਰ੍ਹਾਂ ਭੁੱਜ ਚੁੱਕੀਆਂ ਨੇ ਤੇ ਜਿਹੜਾ ਮਸਾਲਾ ਉਹ ਵੀ ਆਪਣਾ ਚੰਗੀ ਤਰ੍ਹਾਂ ਬਣ ਚੁੱਕਿਆ। ਹੁਣ ਮੈਂ ਰੈੱਡ ਰੈੱਡ ਟਮਾਟਰ ਸੀ ਉਹ ਬਰੀਕ ਕੱਟ ਕੇ ਤੇ ਇਹਦੇ ਵਿੱਚ ਮਿਕਸ ਕਰਤਾ। ਇਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਫਰਾਈ ਕਰਾਂਗੇ, ਜਿੰਨੀ ਦੇਰ ਇਹ ਆਪਣਾ ਚੰਗੀ ਤਰ੍ਹਾਂ ਗਲ ਜੇ ਨਹੀਂ ਜਾਂਦਾ, ਇਹਨੂੰ ਇਸੇ ਤਰ੍ਹਾਂ ਹੀ ਆਪਾਂ ਪਕਾਉਂਦੇ ਰਵਾਂਗੇ, ਕਿਉਂਕਿ ਟਮਾਟਰ ਦਾ ਪੱਕਣਾ ਜ਼ਰੂਰੀ ਹੁੰਦਾ। ਜੇ ਟਮਾਟਰ ਕੱਚਾ ਕੱਚਾ ਰਹਿ ਜੇ ਤਾਂ ਉਵੇਂ ਉਵੇਂ ਦਿਖਦਾ ਜੇ ਰਹਿੰਦਾ। ਤੇ ਆਪਾਂ ਕਵਰ ਕਰਕੇ ਟਮਾਟਰ ਨੂੰ ਵੀ ਉਸੇ ਤਰ੍ਹਾਂ ਹੀ ਫਰਾਈ ਹੋਣ ਲਈ, ਕੁੱਕ ਹੋਣ ਲਈ ਰੱਖਤਾ। ਤੇ ਦੇਖੋ ਹੁਣ ਆਪਾਂ ਢੱਕਣ ਚੱਕ ਕੇ ਦੇਖਿਆ ਤਾਂ ਆਪਣਾ ਟਮਾਟਰ ਹੈ ਜਿਹੜਾ ਬਹੁਤ ਹੀ ਜ਼ਿਆਦਾ ਗਲ ਚੁੱਕਿਆ ਸੀ ਤੇ ਸਾਰਾ ਆਇਲ ਹੈ ਜਿਹੜਾ ਮਸਾਲੇ ਨੇ ਛੱਡਤਾ ਸੀ। ਹੁਣ ਇਹਦੇ ਵਿੱਚ ਆਪਾਂ 1 ਚਮਚ ਨਮਕ ਦਾ ਪਾਇਆ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਮਿਰਚ ਤੇ ਹਲਦੀ। ਮਿਰਚ ਆਪਾਂ ਆਪਦੇ ਟੇਸਟ ਅਨੁਸਾਰ ਪਾਉਣੇ ਹੁੰਦੇ ਹਾਂ ਤੇ ਹਲਦੀ ਆਪਾਂ 1 ਚਮਚਾ ਹੀ ਹਲਦੀ ਦਾ ਪਾਇਆ। ਨਾਲ ਦੀ ਨਾਲ ਆਪਾਂ ਪਾਤਾ ਧਨੀਆ ਪਾਊਡਰ, ਉਸ ਤੋਂ ਬਾਅਦ ਪਾਵਾਂਗੇ ਜੀਰਾ ਪਾਊਡਰ ਤੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਕ ਕਰਾਂਗੇ। ਜਿੰਨੀ ਦੇਰ ਇਹ ਪੱਕ ਨਹੀਂ ਜਾਂਦੇ ਉਸੇ ਤਰ੍ਹਾਂ ਹੀ ਆਪਾਂ ਪਕਾਉਂਦੇ ਰਵਾਂਗੇ। ਪਾਣੀ ਆਪਾਂ ਬਿਲਕੁਲ ਵੀ ਨਹੀਂ ਐਡ ਕਰਨਾਗਾ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਭੁੰਨ ਲਾਂਗੇ ਮਸਾਲਿਆਂ ਨੂੰ ਤੇਲ ਦੇ ਵਿੱਚ ਚੰਗੀ।
ਚੰਗੀ ਤਰ੍ਹਾਂ ਜਿੰਨੀ ਦੇਰ ਮਸਾਲੇ ਸਾਰਾ ਆਇਲ ਨਹੀਂ ਛੱਡ ਦਿੰਦੇ, ਉਨੀ ਦੇਰ ਆਪਾਂ ਇਸ ਤਰ੍ਹਾਂ ਭੁੰਨਦੇ ਰਵਾਂਗੇ। ਤੇ ਉਸ ਤੋਂ ਬਾਅਦ ਆਪਾਂ ਹੁਣ ਕਰ ਦਾਂਗੇ ਆਲੂ ਐਡ। ਮਸਾਲਾ ਆਪਣਾ ਪੱਕ ਚੁੱਕਿਆ ਸੀ ਚੰਗੀ ਤਰ੍ਹਾਂ ਤੇ ਹੁਣ ਇਹ ਮਸਾਲੇ ਨੂੰ ਆਪਾਂ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਿੰਨੀ ਦੇਰ ਇਹ ਕੋਟਿੰਗ ਜੀ ਇਹਨਾਂ ਦੀ ਮਸਾਲੇ ਦੀ ਆਲੂਆਂ ਦੇ ਉੱਤੇ ਨਹੀਂ ਹੁੰਦੀ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਹਿਲਾ ਹਿਲਾ ਕੇ ਇਹਨੂੰ ਮਿਕਸ ਕਰਦੇ ਰਵਾਂਗੇ। ਤੇ ਜਦੋਂ ਹੀ ਆਪਣੇ ਆਲੂ ਅਤੇ ਮਸਾਲਾ ਆਪਸ ਦੇ ਵਿੱਚ ਮਿਕਸ ਹੋ ਜਾਂਦਾ ਤੇ ਫਿਰ ਆਪਾਂ ਇਹਨੂੰ ਕੜਾਹੀ ਨੂੰ ਕਵਰ ਕਰਕੇ ਤੇ ਸਲੋ ਫਲੇਮ ਦੇ ਉੱਤੇ ਆਲੂਆਂ ਨੂੰ ਪੱਕਣ ਲਈ ਛੱਡ ਦਾਂਗੇ। ਜਿਵੇਂ ਜਿਵੇਂ ਆਲੂ ਤੇ ਮਸਾਲਾ ਆਪਸ ਦੇ ਵਿੱਚ ਮਿਕਸ ਹੁੰਦਾ ਜਾਂਦਾ, ਉਵੇਂ ਉਵੇਂ ਕਲਰ ਕਿੰਨਾ ਸੋਹਣਾ ਸੋਹਣਾ ਜਿਹਾ ਬਣ ਕੇ ਆਉਂਦਾ ਜਾਂਦਾ। ਨਾਲੇ ਤਾਂ ਮਸਾਲਾ ਆਪਦਾ ਕਲਰ ਛੱਡਦਾ ਜਾਂਦਾ ਤੇ ਆਲੂਆਂ ਦੇ ਉੱਪਰ ਸਾਰਾ ਮਸਾਲਾ ਚੜ੍ਹ ਗਿਆ ਹੈਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਤੇ ਸਲੋ ਫਲੇਮ ਦੇ ਉੱਤੇ ਪੱਕਣ ਲਈ ਛੱਡ ਦਿੰਨੇ ਆ। ਤੇ ਇੱਧਰ ਇੰਨੇ ਆਪਾਂ ਕਰ ਲੈਂਦੇ ਹਾਂ ਬੈਂਗਣੀ ਦੀ ਕਟਿੰਗ। ਬੈਂਗਣੀ ਹੈ ਇਹਦੇ ਵਿੱਚ ਆਪਣੇ ਜਿਹੜੀ ਆਹ ਬਲੈਕ ਜੀ ਸੀਗੀ ਮੈਂ ਕੱਢਤੀ ਵਿੱਚੋਂ ਤੇ ਗਰੀਨ ਗਰੀਨ ਜਿੱਤੇ ਪਰਪਲ ਪਰਪਲ ਆਪਣੀ ਹੈਗੀ ਹੈ ਬੈਂਗਣੀ। ਤੇ ਕੁਛ ਕੁ ਮੈਂ ਇਹਦੀਆਂ ਟੋਪੀਆਂ ਜਿਹੀਆਂ ਰੱਖ ਲਈਆਂ ਤੇ ਕੁਛ ਕੁ ਦੀਆਂ ਲਾਹਤੀਆਂ। ਜਿਹੜੀਆਂ ਮੈਨੂੰ ਸਹੀ ਲੱਗੀਆਂ ਉਹ ਮੈਂ ਰੱਖ ਲਈਆਂ ਤੇ ਜਿਹੜੀਆਂ ਲੱਗੀਆਂ ਮੈਨੂੰ ਖਰਾਬ ਜਿਹੀਆਂ ਉਹ ਮੈਂ ਵਿੱਚੋਂ ਕੱਢਤੀਆਂ। ਤੇ ਇਸੇ ਤਰ੍ਹਾਂ ਮੈਂ ਨਾਲ ਦੀ ਨਾਲ ਸਬਜ਼ੀ ਦੇ ਵਿੱਚ ਇਹ ਕੱਟ ਕੇ ਤੇ ਹੁਣ ਜਿਹੜੀ ਇਹ ਸਬਜ਼ੀ ਦੇ ਵਿੱਚ ਆਪਾਂ ਪਾ ਦੇਣੀ ਹੈ ਬੈਂਗਣੀ। ਆਲੂ ਦੇਖੋ ਆਪਣੇ ਕਿੰਨੇ ਸੋਹਣੇ ਪੱਕ ਰਹੇ ਨੇਗੇ ਤੇ ਆਲੂਆਂ ਨੇ ਵੀ ਆਪਣਾ ਆਇਲ ਦਾ ਜਿਹੜਾ ਸਾਰਾ ਛੱਡਤਾ ਹੈਗਾ, ਮਸਾਲੇ ਦੇ ਵਿੱਚ ਪੂਰੇ ਐ ਮਿਕਸ ਹੋ ਗਏ ਨੇਗੇ। ਕਾਫੀ ਹੱਦ ਤੱਕ ਹੈ ਜਿਹੜੇ ਆਪਣੇ ਆਲੂ ਬਣ ਕੇ ਹੋ ਗਏ ਨੇ ਤਿਆਰ। ਕਿੰਨਾ ਵਧੀਆ ਕਲਰ ਲੱਗੀ ਜਾਂਦਾ ਵਿੱਚ ਗਰੀਨ ਗਰੀਨ ਤੇ ਰੈੱਡ ਤੇ ਯੈਲੋ ਜਿਹਾ। ਤੇ ਜਦੋਂ ਆਪਣੀ ਬੈਂਗਣੀ ਆਪਾਂ ਵਿੱਚ ਐਡ ਕਰ ਦਾਂਗੇ ਤਾਂ ਹੋਰ ਵੀ ਸੋਹਣਾ ਲੱਗੂਗਾ। ਦੇਖੋ ਪਰਪਲ ਪਰਪਲ ਕਲਰ ਬੜਾ ਹੀ ਵਧੀਆ ਲੱਗਦਾ ਸਬਜ਼ੀ ਦਾ। ਤੇ ਜਦੋਂ ਆਪਣੀ ਇਹ ਸਬਜ਼ੀ ਇਸੇ ਤਰ੍ਹਾਂ ਹੀ ਆਪਾਂ ਜਿਵੇਂ ਆਲੂ ਵਿੱਚ ਮਿਕਸ ਕੀਤੇ ਸੀ, ਬੈਂਗਣੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ, ਪੂਰੀ ਮਸਾਲੇ ਦੀ ਕੋਟਿੰਗ ਹੋ ਜੂਗੀ। ਉਨੀ ਦੇਰ ਆਪਾਂ ਇਸੇ ਤਰ੍ਹਾਂ ਹਿਲਾਈ ਜਾਵਾਂਗੇ। ਹਿਲਾ ਕੇ ਫਿਰ ਆਪਾਂ ਇਹਨੂੰ ਕਵਰ ਕਰਕੇ ਬਣਨ ਲਈ ਛੱਡ ਦਾਂਗੇ। ਸਬਜ਼ੀ ਹੈ ਇਹ ਜਿਹੜੀ ਬਹੁਤਾ ਜ਼ਿਆਦਾ ਟਾਈਮ ਨਹੀਂ ਲੈਂਦੀ ਬਣਨ ਲੱਗਿਆਂ, ਬਹੁਤ ਹੀ ਜਲਦੀ ਬਣ ਜਾਂਦੀ ਹੈ ਕਿਉਂਕਿ ਆਲੂ ਹੀ ਪੱਕਣ 'ਤੇ ਟਾਈਮ ਲੈਂਦੇ ਆ, ਬੈਂਗਣੀ ਤਾਂ ਸੋਫਟ ਹੀ ਹੁੰਦੀ ਹੈ। ਇਸ ਕਰਕੇ ਆਪਾਂ ਸਲੋ ਫਲੇਮ ਦੇ ਉੱਤੇ ਇਹਨੂੰ 5 ਮਿੰਟ ਤੱਕ ਇਸੇ ਤਰ੍ਹਾਂ ਹੀ ਪਕਾਵਾਂਗੇ। ਜਦੋਂ ਹੀ ਪੱਕ ਜਾਂਦੀ ਹੈ ਫਿਰ ਆਪਣੀ ਸਬਜ਼ੀ ਬਣ ਕੇ ਹੋ ਜਾਂਦੀ ਹੈ ਤਿਆਰ। 5 ਮਿੰਟ ਸੇਕ ਲਗਾਉਣ ਤੋਂ ਬਾਅਦ ਵਿੱਚ ਦੀ ਆਪਾਂ ਹਿਲਾਇਆ ਸਬਜ਼ੀ ਨੂੰ, ਦੇਖਿਆ ਆਪਣੀ ਸਬਜ਼ੀ ਕਿੰਨੀ ਕੁ ਬਣ ਚੁੱਕੀ ਹੈ ਤੇ ਥੱਲੇ ਤਾਂ ਨਹੀਂ ਲੱਗਦੀ ਗੀ। ਇਸ ਕਰਕੇ ਇਹਨੂੰ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਚਾਹੀਦਾ ਹੈਗਾ। ਦੇਖਿਆ ਤਾਂ ਸਬਜ਼ੀ ਹਾਲੇ ਥੋੜ੍ਹੇ ਜਿਹੇ ਆਲੂ ਆਪਣੇ ਕੱਚੇ ਪਏ ਸੀ, ਬੈਂਗਣੀ ਤਕਰੀਬਨ ਤਕਰੀਬਨ ਆਪਣੀ ਬਣ ਚੁੱਕੀ ਸੀ। ਤੇ ਫਿਰ ਤੋਂ ਫਿਰ ਆਪਾਂ ਉਸੇ ਪ੍ਰੋਸੈਸ ਦੇ ਤਰੀਕੇ ਦੇ ਅਨੁਸਾਰ ਕਵਰ ਕਰਕੇ ਆਪਾਂ ਸਬਜ਼ੀ ਨੂੰ ਫਿਰ ਤੋਂ ਫਿਰ ਆਪਾਂ ਉਸੇ ਤਰ੍ਹਾਂ ਸਲੋ ਫਲੇਮ ਦੇ ਉੱਤੇ ਰੱਖਤਾ ਪੱਕਣ ਦੇ ਲਈ। ਤੇ ਇਹ ਸਬਜ਼ੀ ਹੁਣ ਆਪਾਂ ਇਸੇ ਤਰ੍ਹਾਂ 5-7 ਮਿੰਟ ਹੈ ਜਿਹੜੀ ਆਪਾਂ ਫਿਰ ਪਕਾਵਾਂਗੇ। ਇਹਨੇ ਸਟੀਮ ਦੇ ਵਿੱਚ ਹੀ ਬਣ ਜਾਣਾ ਹੈਗਾ। ਕੋਈ ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕੀਤਾ ਗਾ, ਜਿਹੜਾ ਇਹਦਾ ਆਪਦਾ ਸਟੀਮ ਦਾ ਪਾਣੀ ਬਣਿਆ ਹੁੰਦਾ ਉਹੀ ਪੈ ਪੈ ਕੇ ਸਬਜ਼ੀ ਦੇ ਵਿੱਚ ਸਬਜ਼ੀ ਆਪਣੀ ਜਿਹੜੀ ਹੈ ਚੰਗੀ ਤਰ੍ਹਾਂ ਕੁੱਕ ਹੋ ਜਾਂਦੀ ਹੈਗੀ। ਤੇ ਹੁਣ ਆਪਣੀ ਸਬਜ਼ੀ ਇੱਥੇ ਤਕਰੀਬਨ ਤਕਰੀਬਨ ਪੂਰੀ ਬਣ ਚੁੱਕੀ ਹੈਗੀ।
ਤੇ ਆਲੂ ਹਲੇ ਵੀ ਮੈਨੂੰ ਥੋੜ੍ਹੇ ਜਿਹੇ ਕੱਚੇ ਲੱਗਦੇ ਆ, ਫੇਰ ਥੋੜ੍ਹਾ ਜਿਹਾ ਸੇਕ ਲਗਾਉਣਾ ਪਊਗਾ। ਸਬਜ਼ੀ ਊਂ ਦੇਖਣ ਨੂੰ ਬਣੀ ਪਈ ਹੈ, ਪਰ ਆਲੂ ਹੈ ਜਿਹੜੇ ਹਲੇ ਨਹੀਂ ਪੱਕੇ ਗੇ। ਉਸੇ ਤਰ੍ਹਾਂ ਥੋੜ੍ਹੀ ਦੇਰ ਸੇਕ ਲਗਾਉਣ ਤੋਂ ਬਾਅਦ ਆਲੂ ਜਿਹੜੇ ਆਪਣੇ ਬਣ ਚੁੱਕੇ ਸੀ ਤੇ ਮੈਂ ਸਬਜ਼ੀ ਸਾਰੀ ਆਪਣੀ ਬਾਉਲ ਦੇ ਵਿੱਚ ਕੱਢਣੀ ਸ਼ੁਰੂ ਕੀਤੀ। ਦੇਖੋ, ਬਾਉਲ ਦੇ ਵਿੱਚ ਪਾਈ ਸਬਜ਼ੀ ਹੈ ਕਿੰਨੀ ਵਧੀਆ ਤੇ ਕਿੰਨੀ ਸੋਹਣੀ ਲੱਗ ਰਹੀ ਹੈਗੀ। ਜਿਵੇਂ ਜਿਵੇਂ ਸਬਜ਼ੀ ਪਾਈ ਜਾਂਦੇ ਸੀ, ਉਵੇਂ ਉਵੇਂ ਸਬਜ਼ੀ ਦੇਖਣ ਨੂੰ ਸੋਹਣੀ ਸੋਹਣੀ ਤੇ ਖਾਣ ਨੂੰ ਐਂ ਦਿਲ ਕਰ ਰਿਹਾ ਸੀ ਵੀ ਜਲਦੀ ਜਲਦੀ ਪਾਈਏ ਕੌਲੀ ਪਲੇਟ ਦੇ
ਵਿੱਚ ਤੇ ਖਾਈਏ। ਜਦੋਂ ਆਪਾਂ ਸਬਜ਼ੀ ਦੇ ਉੱਪਰ ਧਨੀਆ ਮੇਥੀ ਪਾ ਦਿੰਦੇ ਤਾਂ ਸਬਜ਼ੀ ਦੀ ਰੰਗਤ ਤੇ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਆਉਂਦੀ ਹੈ। ਤੇ ਹੁਣ ਸਬਜ਼ੀ ਦੇ ਵਿੱਚ ਜਦੋਂ ਆਪਾਂ ਧਨੀਆ ਪਾਇਆ ਤਾਂ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਦੇਖਣ ਨੂੰ ਵੀ ਵਧੀਆ ਲੱਗਣ ਲੱਗ ਗਈ। ਤੇ ਲਓ ਜੀ, ਸਬਜ਼ੀ ਆਪਣੀ ਹੁਣ ਬਣ ਕੇ ਹੋ ਚੁੱਕੀ ਹੈ ਬਿਲਕੁਲ ਤਿਆਰ ਤੇ ਆਪਾਂ ਪਾ ਲਈਏ ਕੌਲੀ ਦੇ ਵਿੱਚ। ਹੁਣ ਚਾਹੇ ਰੋਟੀ ਨਾਲ, ਪਰਾਂਠੇ ਨਾਲ, ਜਿੱਦਾਂ ਆਪਣਾ ਮਨ ਹੈ ਉਸ ਤਰ੍ਹਾਂ ਹੀ ਖਾ ਸਕਦੇ ਹਾਂ। ਆਪਦਾ ਆਪਦਾ ਟੇਸਟ ਹੁੰਦਾ, ਜਿੱਦਾਂ ਦਾ ਆਪਣਾ ਟੇਸਟ ਹੈ ਉਸ ਤਰ੍ਹਾਂ ਆਪਾਂ ਜ਼ਰੂਰ ਖਾ ਕੇ ਇਸ ਸਬਜ਼ੀ ਦਾ ਆਨੰਦ ਲੈ ਸਕਦੇ ਹਾਂ। ਤੇ ਬਾਕੀ ਤੁਸੀਂ ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪ ਖਾਓ ਤੇ ਆਪਣੀ ਫੈਮਿਲੀ ਨੂੰ ਖਵਾਓ। ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।